ਦੇਵੀਗੜ੍ਹ ਦੇ ਟ੍ਰੈਫਿਕ ਇੰਚਾਰਜ ਤਰਸੇਮ ਕੁਮਾਰ ਦੀ ਵੀਡੀਓ ਹੋਈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ। ਪੰਜਾਬ ਦੀ ਪੁਲਿਸ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਆ। ਇੱਕ ਪਾਸੇ ਤਾਂ ਉਹ ਪੁਲਿਸ ਹੈ ਜੋ ਮਹਿਲਾ ਕਾਂਸਟੇਬਲ ਥਾਰ ਗੱਡੀ ਦੇ ਵਿੱਚ ਚਿੱਟਾ ਲੈ ਕੇ ਘੁੰਮਦੀ ਸੀ, ਦੂਜੇ ਪਾਸੇ ਅੱਜ ਇੱਕ ਤੁਹਾਨੂੰ ਅਜਿਹੀ ਵੀਡੀਓ ਦਿਖਾ ਰਹੇ ਹਾਂ ਜਿਸ ਵੀਡੀਓ ਨੂੰ ਦੇਖ ਕੇ ਪੁਲਿਸ ਮਹਿਕਮੇ ਦਾ ਵੀ ਸਿਰ ਮਾਣ ਦੇ ਨਾਲ ਉੱਚਾ ਹੋ ਜਾਵੇਗਾ, ਕਿਉਂਕਿ ਟ੍ਰੈਫਿਕ ਇੰਚਾਰਜ ਏਐਸਆਈ ਤਰਸੇਮ ਕੁਮਾਰ ਦੇ ਵੱਲੋਂ ਕੰਮ ਹੀ ਅਜਿਹਾ ਕਰ ਦਿੱਤਾ। ਇੱਕ ਖਾਟੂ ਸ਼ਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਸੀ, ਉਸ ਦੌਰਾਨ ਆਤਿਸ਼ਬਾਜ਼ੀ ਚਲਾਈ ਜਾਂਦੀ ਆ। ਆਤਿਸ਼ਬਾਜ਼ੀ ਇੱਕ ਛੱਤ ਤੇ ਜਾ ਕੇ ਡਿੱਗ ਜਾਂਦੀ ਆ, ਉੱਥੇ ਅੱਗ ਲੱਗ ਜਾਂਦੀ ਆ ਤਕਰੀਬਨ ਵੀਹ ਤੋਂ ਪੱਚੀ ਫੁੱਟ ਉਚਾਈ ਤੇ। ਤਾਂ ਫਿਰ ਤਰਸੇਮ ਕੁਮਾਰ ਦੇ ਵੱਲੋਂ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ, ਆਪਣੀ ਜਾਨ ਦੀ ਪਰਵਾਹ ਨਾ ਕੀਤੇ ਬਿਨਾਂ ਹੋਰਾਂ ਦੀ ਜਾਨ ਬਚਾਉਣ ਦੇ ਲਈ ਉਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਪਾਣੀ ਦੀਆਂ ਬਾਲਟੀਆਂ ਸੁੱਟੀਆਂ, ਕਿਸ ਤਰੀਕੇ ਦੇ ਨਾਲ ਉਸਨੇ ਆਪਣੀ ਜਾਨ ਦੇ ਦੇ ਉੱਤੇ ਬਾਜੀ ਲਾ ਕੇ ਹੋਰਾਂ ਦੀ ਜਾਨ ਬਚਾਈ ਆ, ਕੋਈ ਵੱਡਾ ਹਾਦਸਾ ਹੋਣ ਤੋਂ ਟਲਿਆ। ਜਿਸ ਤਰੀਕੇ ਦੇ ਨਾਲ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਆ ਕੰਮ ਕੀਤਾ, ਹਰ ਪਾਸੇ ਸ਼ਲਾਘਾ ਹੋ ਰਹੀ ਆ। ਪੂਰੀ ਗੱਲਬਾਤ ਤੁਹਾਨੂੰ ਇੱਕ ਵਾਰ ਤਰਸੇਮ ਕੁਮਾਰ ਦੀ ਹੀ ਜ਼ੁਬਾਨੀ ਸੁਣਾਉਂਦੇ ਆ।
ਹਾਂ ਸਰ, ਇੱਕੋ ਦੇਵੀਗੜ੍ਹ ਅੱਗ ਲੱਗੀ ਸੀਗੀ, ਕਾਫੀ ਤੁਹਾਡੀ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ, ਮੈਟਰ ਕੀ ਸੀਗਾ ਸਾਰਾ ਇਹ?
ਮੈਟਰ ਸੀ ਉੱਥੇ ਨਾ ਸ਼ੋਭਾ ਯਾਤਰਾ ਖਾਟੂ ਸ਼ਾਮ ਜੀ ਦੀ ਨਿਕਲ ਰਹੀ ਸੀ ਦੇਵੀਗੜ੍ਹ ਵਿੱਚ, ਕਾਫੀ ਵੱਡੀ ਮ, ਉਹ ਸੀ ਆਪਣਾ ਉਹਦੇ ਵਿੱਚ ਆਪਣਾ ਪਬਲਿਕ ਸੀ ਕਾਫੀ ਜ਼ਿਆਦਾ। ਤੇ ਜਦੋਂ ਉਹਨਾਂ ਨੇ ਮਤਲਬ ਉਹਦੇ ਆਤਿਸ਼ਬਾਜ਼ੀ ਚਲਾਈ, ਉਹ ਜਾ ਕੇ ਨਾ ਇੱਕ ਨਾਲ ਮਕਾਨ ਘਰ ਸੀ ਕਿਸੇ ਦਾ, ਘਰ ਦੇ ਉੱਪਰ ਚੁਬਾਰੇ ਦੇ ਕਾਫੀ ਉੱਪਰ ਡਿੱਗ ਗਈ ਉੱਥੇ, ਜਿਹਦੇ ਨਾਲ ਕਾਫੀ ਜ਼ਿਆਦਾ ਅੱਗ ਲੱਗ ਗਈ। ਅੱਗ ਲੱਗਣ ਨਾਲ ਫਿਰ ਹਫੜਾ ਦਫੜੀ ਮੱਚ ਗਈ ਤੇ ਫਿਰ ਚਲੋ ਸਾਡਾ ਫਰਜ਼ ਬਣਦਾ, ਅਸੀਂ ਮੁਲਾਜ਼ਮ, ਅਸੀਂ ਵਰਦੀ ਪਾਈ, ਸਾਡਾ ਫਰਜ਼ ਬਣਦਾ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨਾ। ਅਸੀਂ ਫਿਰ ਜਾ ਕੇ ਫਟਾਫਟ ਮੈਂ ਉੱਧਰੋਂ ਕੋਸ਼ਿਸ਼ ਕਰਕੇ ਕਿਸੇ ਤਰੀਕੇ ਉੱਪਰ ਚੜ੍ਹਿਆ, ਉੱਪਰ ਚੜ੍ਹ ਕੇ ਫਿਰ ਮੈਂ ਅੱਗ ਬੁਝਾਈ।
ਫਾਇਰ ਬ੍ਰਿਗੇਡ ਵਗੈਰਾ ਬਾਅਦ 'ਚ ਹੋਈ?
ਨਹੀਂ, ਫਾਇਰ ਬ੍ਰਿਗੇਡ ਵਾਸਤੇ ਆਉਣ ਤੋਂ ਪਹਿਲਾਂ ਤਾਂ ਮੈਂ ਅੱਗ ਬੁਝਾਤੀ ਸੀ ਆਪ ਵੀ। ਮੈਂ ਵਧੀਆ ਸੀ ਤੇ ਹਾਂ ਸਪੋਰਟਸਮੈਨ ਭਰਤੀ ਹੋਣ ਕਰਕੇ ਚਲੋ ਵਧੀਆ ਸਾਡੇ ਵਿੱਚ ਐਨਰਜੀ ਵਧੀਆ, ਤੇ ਵੈਸੇ ਵੀ ਅਸੀਂ ਜਿਹੜੀ ਆਪਣੀ ਡਿਊਟੀ ਆਪਣੀ ਵਫਾਦਾਰੀ ਪ੍ਰਤੀ ਕਰਦੇ ਹਾਂ। ਸਾਡੇ ਜਿਹੜੇ ਅਫਸਰ ਨੇ ਬਹੁਤ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸਰਦਾਰ ਨਾਨਕ ਸਿੰਘ ਜੀ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਸਾਡੇ ਡੀ ਐਸ ਪੀ ਸਾਹਿਬ ਬਚਰੂ ਰਾਮ ਜੀ ਨੇ, ਅਸੀਂ ਉਹਨਾਂ ਦੀ ਗਾਈਡਲਾਈਨ ਤੇ ਵਧੀਆ ਜਿਹੜਾ ਅਸੀਂ ਕਹਿੰਦੇ ਹਾਂ।
ਕਿੰਨੀ ਕੁ ਉਚਾਈ ਤੇ ਅੱਗ ਲੱਗੀ ਸੀ, ਕਿੰਨੀ ਕੁ ਉੱਚੀ ਸੀ?
ਚਾਹੀ ਸੀ ਚੁਬਾਰਾ ਸੀ ਤਕਰੀਬਨ ਹੋਣੀ ਹੈ ਅ, ਤਕਰੀਬਨ ਵੀਹ ਪੱਚੀ ਵੀਹ ਪੱਚੀ ਫੁੱਟ।
ਤਾਂ ਤੁਸੀਂ ਸੁਣਿਆ ਤਰਸੇਮ ਕੁਮਾਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਕਿੱਥੇ ਅੱਗ ਲੱਗੀ ਸੀ, ਕਿਵੇਂ ਅੱਗ ਲੱਗੀ ਸੀ। ਤਾਂ ਵਾਕਈ ਹੀ ਸਲਾਮ ਬਣਦਾ, ਸਲੂਟ ਬਣਦਾ ਅਜਿਹੇ ਪੁਲਿਸ ਮੁਲਾਜ਼ਮਾਂ ਨੂੰ ਜਿਨ੍ਹਾਂ ਦੇ ਕਰਕੇ ਪੁਲਿਸ ਮਹਿਕਮੇ ਦਾ ਸਿਰ ਮਾਣ ਦੇ ਨਾਲ ਉੱਚਾ ਹੋ ਜਾਂਦਾ। ਪਰ ਕੁਝ ਪੁਲਿਸ ਵਾਲੇ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਕਰਕੇ ਸ਼ਰਮ ਦੇ ਨਾਲ ਮਹਿਕਮੇ ਨੂੰ ਸਿਰ ਨੀਵਾਂ ਕਰਨਾ ਪੈਂਦਾ। ਜਿਸ ਤਰੀਕੇ ਦੇ ਨਾਲ ਮਹਿਲਾ ਕਾਂਸਟੇਬਲ ਦੇ ਵੱਲੋਂ ਜੋ ਸ਼ਰਮਨਾਕ ਹਰਕਤ ਕੀਤੀ ਆ, ਜੋ ਕਿ ਨਸ਼ਾ ਤਸਕਰੀ ਕਰਦੀ ਸੀ, ਤਾਂ ਅੱਜ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ। ਉਹ ਖਾਕੀ ਵਰਦੀ ਵੀ ਉਸ ਦੇ ਸਰੀਰ ਤੋਂ ਉਤਰ ਗਈ ਹੈ, ਬਰਖਾਸਤ ਕਰ ਦਿੱਤਾ ਉਸ ਨੂੰ ਤੇ ਉਸ ਨੂੰ ਸਜ਼ਾ ਵੀ ਦਿੱਤੀ ਜਾ ਰਹੀ ਆ। ਕਈ ਪੁਲਿਸ ਮੁਲਾਜ਼ਮ ਜਿਹੜੇ ਨੇ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜੇ ਜਾਂਦੇ ਨੇ, ਬਹੁਤ ਘੱਟ ਅਜਿਹੇ ਪੁਲਿਸ ਮੁਲਾਜ਼ਮ ਹੁੰਦੇ ਨੇ ਜੋ ਇਸ ਤਰੀਕੇ ਦੇ ਨਾਲ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਦੂਜਿਆਂ ਦੀ ਜਾਨ ਬਚਾਉਂਦੇ ਨੇ। ਤਾਂ ਵਾਕਈ ਹੀ ਹਰ ਪਾਸੇ ਇਸ ਦੇਵੀਗੜ੍ਹ ਦੇ ਟ੍ਰੈਫਿਕ ਇੰਚਾਰਜ ਤਰਸੇਮ ਕੁਮਾਰ ਦੀ ਵਾਹਵਾਹੀ ਕੀਤੀ ਜਾ ਰਹੀ ਹੈ।